ਉਹ ਨਹੀਂ ਨਹੀਂ ਕਰਨ, ਮੈਂ ਨੀ ਤੈਨੂੰ ਜਾਣ ਦੇਣਾ ਬੰਬੀ ਤੇ। ਕੱਲ ਉਹ ਤੇਰੇ ਹੱਥੀਂ ਪਿਆ ਵਾ ਜੇ ਤੇ ਅੱਜ ਤੈਨੂੰ ਮੈਂ ਕਿੱਦਾਂ ਇਕੱਲੇ ਨੂੰ ਬੰਬੀ ਤੇ ਜਾਣ ਦੇਵਾਂ?
ਮੰਮੀ, ਫੇਰ ਕੀ ਹੋ ਗਿਆ ਵਾ? ਉਹ ਹੱਥੀ ਨਾਲੇ ਫੇਰ ਕੀ ਆ, ਉਹ ਤੇ ਪਾਣੀ ਲਾਇਆ, ਮੈਂ ਕਿਹਾ ਮਾਸਾ ਜਿਹਾ ਉਹਨਾਂ ਨੂੰ ਕਿਹਾ ਸੀ, ਤਾਂ ਕਰਕੇ ਚਾਚਾ ਨੇ ਮਾੜਾ ਗੁੱਸਾ ਕਰ ਲਿਆ। ਹੁਣ ਕੀ ਕੋਈ ਨੀ ਹੁੰਦਾ।
ਕਰਨ, ਤੂੰ ਨਹੀਂ ਜਾਣਾ ਹੈਗਾ ਬੰਬੀ ਤੇ, ਚੰਗਾ? ਤੂੰ ਮੇਰਾ ਕਹਿਣਾ ਮੰਨ ਲਾ, ਠੀਕ ਆ ਨਾ? ਮੈਂ ਤੈਨੂੰ ਇਕੱਲੇ ਨੂੰ ਨਹੀਂ ਜਾਣ ਦੇਣਾ।
ਉਹ ਮੰਮੀ, ਕਣਕ ਤੇ ਵੇਖ ਕੇ ਆ।
ਜਾਣਾ ਵਾ।
ਜੇ ਮੈਂ ਨਹੀਂ ਗਈ ਹਾਂ ਤਾਂ ਵੀ ਧਿਆਨ ਸੀ ਧੀਏ। ਜੇ ਮੈਂ ਹੁਣ ਵੇਖ ਆਈ ਹਾਂ ਤਾਂ ਹੁਣ ਸਗੋਂ ਬਹੁਤਾ ਹੋਣ ਡਿਆ ਵਾ ਵੀ ਆਹ ਉੱਥੇ ਕਿੱਦਾਂ ਟਾਈਮ ਕੱਟਦੀ ਹੋਊਗੀ ਤੇ ਕਿੱਦਾਂ ਕੱਟੂਗੀ। ਇਹੋ ਜਿਹੇ ਥਾਂ ਤੇ ਬਾਹਰ ਛੜੀ ਆ ਕੱਢ ਕੇ ਉਹਨਾਂ ਨੇ।
ਕੋਈ ਗੱਲ ਨੀ ਮੰਮੀ, ਫਿਕਰ ਨਾ ਕਰੋ, ਕਰਨੇ ਹੋ ਜਾਣਾ ਵਾ ਸਿਆਣੇ, ਕੰਮ ਕਾਰ ਤੇ ਲੱਗ ਜਾਣਾ ਵਾ ਆਪੇ ਦਿਨ।
ਲਿਖ ਲੈਣਾ ਵਾ।
ਚਲ ਉਹ ਤਾਂ ਤੁਹਾਡੀ ਗੱਲ ਠੀਕ ਵਾ।
ਹਾਂ।
ਤੇ ਲਵਲੀ ਨਾ ਮੇਰੇ ਕੋਲ ਪੈਸੇ ਮੰਗਣ ਡਿਆ ਸੀ, ਆਖਣ ਡਿਆ ਸੀ ਵੀ ਮੈਂ ਸ਼ਹਿਰ ਜਾਣਾ ਵਾ ਕੱਪੜੇ ਲੈਣ ਤੇ ਮੰਮੀ ਮੈਨੂੰ ਪੈਸੇ ਦਿਓ।
ਤੇ ਤੂੰ ਦੇ ਦੇਣੇ ਸੀ।
ਮੈਂ ਏਦਾਂ ਕਿੱਦਾਂ ਦੇ ਦਿੰਦੀ ਪੈਸੇ? ਮੁੜ ਕੇ ਪਤਾ ਤੁਸੀਂ ਕੀ ਕਹਿਣਾ ਸੀਗਾ ਵੀ ਤੂੰ ਮੁੰਡੇ ਨੂੰ ਵਿਗਾੜਤਾ ਵਾ। ਆਪਣੇ ਹਿਸਾਬ ਨਾਲ ਆਪੇ ਦੱਸ ਦੋ ਕਿੰਨੇ ਪੈਸੇ ਉਹਨੂੰ ਦੇਣੇ ਆ। ਉਹ ਤੇ ਮੈਨੂੰ ਆਂਦਾ ਸੀ 5000 ਰੁਪਇਆ ਮੈਨੂੰ ਦੇ।